ਤੋਂ ਜ਼ਿਆਦਾ ਨੀਚ ਹਾਂ, ਸਾਰੀ ਦੁਨੀਆ ਉੱਚੀ ਹੈ। ਤੇ ਉੱਥੇ ਫਿਰ ਨਿਮਰਤਾ ਨਜ਼ਰ ਆਉਂਦੀ ਹੈ ਸਾਡੇ ਗੁਰੂਆਂ ਦੀ ਕਿ ਉਹਨਾਂ ਦੇ ਵਿੱਚ ਕਿੰਨੀ ਨਿਮਰਤਾ ਸੀ, ਔਰ ਨਿਮਰਤਾ ਸੀ ਤਾਂ ਹੀ ਗੁਰੂ ਨੂੰ ਪਾ ਲਿਆ, ਪਰਮਾਤਮਾ ਨੂੰ ਪਾ ਲਿਆ। ਔਰ ਮੈਂ ਕੱਲ੍ਹ ਵੀ ਗੱਲ ਕੀਤੀ ਸੀ, ਇਹ ਮਨ ਹੀ ਹੈ ਜਿਹੜਾ ਜੇ ਚੰਚਲ ਹੋਏਗਾ, ਚਤਰਾਈਆਂ ਦੇ ਨਾਲ ਭਰਿਆ ਹੋਏਗਾ, ਤੇ ਬੰਦਾ ਦੁਨੀਆ ਨੂੰ ਠੱਗ ਲੈਂਦਾ ਹੈ। ਇਸ ਮਨ ਦੇ ਅੰਦਰ ਚਤਰਾਈਆਂ ਭਰੀਆਂ ਹੋਣਗੀਆਂ ਨਾ, ਕਈ ਹੁੰਦੇ ਨੇ ਬੜੇ ਚਾਲਾਕ ਹੁੰਦੇ ਨੇ, ਉਹ ਦੁਨੀਆ ਨੂੰ ਠੱਗ ਲੈਂਦੇ ਨੇ। ਪਰ ਜੇ ਇਹੀ ਮਨ ਕਿਤੇ ਪਿਆਰ ਵਿੱਚ, ਗੁਰੂ ਦੀ ਬਾਣੀ ਦੇ ਪਿਆਰ ਵਿੱਚ ਭਿੱਜ ਜਾਏ, ਗੁਰੂ ਦੇ ਚਰਨਾਂ ਕਮਲਾਂ ਨਾਲ ਜੁੜ ਜਾਏ, ਫਿਰ ਇਹੀ ਮਨ ਜੋਤ ਸਰੂਪ ਬਣ ਜਾਂਦਾ ਹੈ। ਗੁਰੂ ਅਮਰਦਾਸ ਮਹਾਰਾਜ ਦੇ ਬਚਨ ਨੇ, ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਛਾਣ। ਇੱਕ ਆਪਾਂ ਸ਼ਬਦ ਪੜ੍ਹਦੇ ਹਾਂ, ਬੰਦੇ ਖੋਜ ਦਿਲ ਹਰ ਰੋਜ਼, ਨਾ ਫਿਰ ਪਰੇਸ਼ਾਨੀ ਮਾਨ। ਪਰ ਦੇਖੋ, ਹਕੀਕਤ ਇਹ ਹੈ, ਬਾਣੀ ਤੇ ਕਹਿੰਦੀ ਹੈ ਕਿ ਤੂੰ ਆਪਣੇ ਆਪ ਨੂੰ ਖੋਜਣਾ ਕਰਿਆ ਕਰ। ਪਰ ਅਸੀਂ ਇੰਨੀ ਮਾੜੇ ਹੈਗੇ ਹਾਂ, ਸਾਰੀ ਦੁਨੀਆ ਦੀ ਖੋਜ ਕਰਨਾ ਚਾਹੁੰਦੇ ਹਾਂ ਵੀ ਸਾਰਿਆਂ ਦੇ ਘਰ ਦੀ ਸਥਿਤੀ ਮੈਨੂੰ ਪਤਾ ਹੋਣੀ ਚਾਹੀਦੀ। ਜੇ ਨਹੀਂ ਵੀ ਪਤਾ ਹੁੰਦੀ ਤੇ ਕਈਆਂ ਨੇ ਡਿਊਟੀ ਇਹੀ ਲਾਈ ਹੋਈ ਹੈ, ਫਲਾਣੇ ਘਰ ਵਿੱਚ ਕੀ ਚੱਲ ਰਿਹਾ ਹੈ, ਕੀ ਹੋ ਰਿਹਾ ਹੈ, ਉਹਨਾਂ ਦੀ ਸਪੈਸ਼ਲ ਡਿਊਟੀ ਲੱਗੀ ਹੋਈ ਹੈ ਬਗੈਰ ਤਨਖਾਹ ਤੋਂ। ਤੁਸੀਂ ਬਸ 10 ਮਿੰਟ ਉਹਨਾਂ ਨੂੰ ਦਿਓ, ਤੁਹਾਨੂੰ ਪੂਰੇ ਮੁਹੱਲੇ ਦੀ ਖਬਰ ਮਿਲ ਜਾਏਗੀ ਕਿਸ ਘਰ ਵਿੱਚ ਕੀ ਚੱਲ ਰਿਹਾ। ਇਸ ਕੰਮ ਵਾਸਤੇ ਜੁਟੇ ਹੋਏ। ਪਰ ਇਹੀ ਮਨ ਹੈ ਕਈਆਂ ਦਾ ਜਿਹੜਾ ਗੁਰੂ ਦੇ ਚਰਨਾਂ ਵਿੱਚ ਜੁੜਿਆ ਹੋਇਆ ਨਾ, ਫਿਰ ਇਹ ਮਨ ਉਹਨਾਂ ਨਿੰਦਕਾਂ ਨੂੰ ਵੀ ਕਹਿੰਦਾ ਹੈ, ਭਾਈ ਠੀਕ ਹੈ, ਤੂੰ ਮੇਰੀ ਨਿੰਦਾ ਕਰਿਆ ਕਰ, ਕਿਉਂਕਿ ਨਿੰਦਕ ਡੁੱਬਾ ਹਮ ਉਤਰੇ ਪਾਰ। ਭਲੇ ਨਿੰਦੋ, ਭਲੇ ਨਿੰਦੋ ਲੋਕ। ਭਗਤ ਕਬੀਰ ਜੀ ਕਹਿੰਦੇ, ਮੈਨੂੰ ਨਿੰਦਣਾ ਕਰੋ, ਮੈਨੂੰ ਚੰਗਾ ਲੱਗਦਾ ਜਿਹੜਾ ਮੇਰੀ ਨਿੰਦਾ ਕਰਦਾ ਹੈ, ਕਿਉਂਕਿ ਨਿੰਦਕ ਡੁੱਬਾ ਹਮ ਉਤਰੇ ਪਾਰ। ਉਸਨੇ ਡੁੱਬ ਜਾਣਾ ਨਿੰਦਾ ਕਰਦਿਆਂ ਕਰਦਿਆਂ, ਔਰ ਜਿਸ ਦੀ ਨਿੰਦਾ ਹੋ ਰਹੀ ਹੈ ਉਹ ਨਿਰਮਲ ਹੋ ਕੇ ਇਸ ਸੰਸਾਰ ਤੋਂ ਪਾਰ ਉਤਾਰਾ ਕਰ। ਅਜਬ ਅਜਬ ਖੇਡ ਹੈ। ਗੁਰੂ ਅਮਰਦਾਸ ਮਹਾਰਾਜ ਕਹਿੰਦੇ, ਹੇ ਮੇਰੇ ਮਨਾ, ਤੂੰ ਉਸ ਪਰਮਾਤਮਾ ਦਾ ਹੀ ਅੰਸ਼ ਹੈ। ਕਿਉਂਕਿ ਭਾਵੇਂ ਜਿੰਦ ਕਹਿ ਲਿਓ, ਭਾਵੇਂ ਮਨ, ਇੱਕੋ ਹੀ ਚੀਜ਼ ਹੈ। ਜਦੋਂ ਤੱਕ ਸਰੀਰ ਹੈ ਤੇ ਸਾਡਾ ਮਨ ਵੀ ਹੈਗਾ, ਮਨ ਵਿੱਚ ਇੱਛਾਵਾਂ ਵੀ ਹੈਗੀਆਂ ਨੇ। ਜਿਸ ਦਿਨ ਸਾਡਾ ਸਰੀਰ ਖਤਮ ਹੁੰਦਾ, ਨਾ ਤੇ ਮਨ ਦਾ ਪਤਾ ਲੱਗਦਾ ਤੇ ਨਾ ਹੀ ਜਿੰਦ ਦਾ ਕਿੱਥੇ ਗਏ। ਸਾਰੀ ਸੋਚ, ਸਾਡੀਆਂ ਤ੍ਰਿਸ਼ਨਾਵਾਂ ਸਭ ਖਤਮ ਹੋ ਜਾਂਦੀਆਂ ਨੇ।
ਮੈਂ ਕਈ ਵਾਰੀ ਗੱਲ ਕੀਤੀ ਹੈ, ਕਿਸੇ ਮੁਰਦੇ ਨੂੰ ਪੁੱਛੋ, ਪਏ ਹੋਏ ਨੂੰ, ਬਈ ਤੇਰੇ ਵਾਸਤੇ ਸੋਹਣਾ ਭੋਜਨ ਬਣਾਇਆ, ਉੱਠ ਜਾ, ਤੇਰੇ ਵਾਸਤੇ ਬੜੀ ਸੋਹਣੀ ਗੱਡੀ ਲੈ ਕੇ ਆਇਆ ਜਾਂ ਇੱਕ ਸੈਰ ਲੈ ਕੇ ਆਉਂਦੇ ਹਾਂ, ਖੜਾ ਹੋ ਜਾ। ਨਹੀਂ ਉੱਠ ਸਕਦਾ, ਕਿਉਂਕਿ ਅੰਦਰ ਹੁਣ ਜਿੰਦ ਨਹੀਂ ਹੈ, ਮਿੱਟੀ ਦਾ ਪੁਤਲਾ ਹੈ, ਜੋ ਮਰਜ਼ੀ ਲਾ ਦੇਵੇ। ਤੇ ਗੁਰੂ ਮਹਾਰਾਜ ਸਮਝਾਣਾ ਕਰ ਰਹੇ ਨੇ ਕਿ ਹੇ ਮੇਰੇ ਮਨਾ, ਤੂੰ ਉਸ ਪਰਮਾਤਮਾ ਦੀ ਹੀ ਅੰਸ਼ ਹੈ, ਤੂੰ ਨਿਰਾ ਨੂਰ ਹੀ ਨੂਰ ਹੈ। ਹੇ ਮੇਰੇ ਮਨ, ਤੂੰ ਆਪਣੀ ਅਸਲ ਸਾਂਝ ਨੂੰ ਬਣਾ ਉਸ ਰੱਬ ਦੇ ਨਾਲ, ਆਪਣੇ ਅਸਲੇ ਨੂੰ ਪਛਾਣ। ਇੱਕ ਪੌੜੀ ਆਉਂਦੀ ਹੈ ਗੁਰੂ ਅਮਰਦਾਸ ਮਹਾਰਾਜ ਜੀ ਦੀ, ਕਹਿੰਦੇ ਜ਼ਿੰਦਗੀ ਵਿੱਚ ਜਿਹੜੇ ਸਾਧਨਾ ਕਰਨ ਵਾਲੇ ਨੇ, ਭਗਤੀ ਕਰਨ ਵਾਲੇ ਨੇ, ਉਹਨੂੰ ਤਿੰਨ ਗੱਲਾਂ ਚੇਤੇ ਰੱਖਣੀਆਂ ਚਾਹੀਦੀਆਂ ਨੇ। ਇੱਕ ਤੇ ਸਵੈਮ ਦੀ ਪੜਚੋਲ ਕਰੇ, ਯਥਾ ਪ੍ਰਤੀ ਆਪਣੇ ਅੰਦਰ ਝਾਤੀ ਮਾਰੇ। ਸੌਣ ਤੋਂ ਪਹਿਲਾਂ ਜਿਸ ਵੇਲੇ ਅਸੀਂ ਸੋਹਲਾ ਸਾਹਿਬ ਕਰਦੇ ਹਾਂ ਨਾ, ਉਸ ਵੇਲੇ ਵੀ ਅੱਜ ਮੈਂ ਕੀ ਕੀ ਕੰਮ ਕੀਤਾ, ਕਿਹਨੂੰ ਕਿਹੜੇ ਮਾੜੇ ਵਚਨ ਆਖੇ ਨੇ, ਚੰਗੇ ਆਖੇ ਨੇ। ਪਰ ਗੁਰੂ ਮਹਾਰਾਜ ਕਹਿੰਦੇ ਨੇ ਕਿ ਸਵੈਮ ਦੀ ਪੜਚੋਲ ਕਰਨੀ ਬੜੀ ਔਖੀ ਹੈ। ਕਈ ਵਾਰੀ ਇਹ ਪਾਪੀ ਮਨ ਇੰਨਾ ਭੈੜਾ ਸੋਚਦਾ ਹੈ ਕਿ ਬੰਦਾ ਆਪਣੇ ਜੀਵਨ ਸਾਥੀ ਨੂੰ ਵੀ ਨਹੀਂ ਦੱਸ ਸਕਦਾ। ਕਈ ਇਸਤਰੀ ਇੰਨਾ ਭੈੜਾ ਸੋਚ ਲੈਂਦੀ ਹੈ ਕਿਸੇ ਦੇ ਬਾਰੇ, ਆਪਣੇ ਘਰ ਵਾਲੇ ਦੇ ਨਾਲ ਸ਼ੇਅਰ ਨਹੀਂ ਕਰ ਸਕਦੀ, ਮੈਂ ਕੀ ਸੋਚਿਆ, ਮੇਰੇ ਮਨ ਕੀ ਵਿਕਾਰ ਆਇਆ। ਪਰ ਉਹ ਰੱਬ ਦੇਖੋ ਸਾਡੀਆਂ ਸਾਰੀਆਂ ਸੋਚਾਂ ਤੇ ਪਰਦਾ ਪਾ ਕੇ ਰੱਖਦਾ ਹੈ। ਜੇ ਕਿਤੇ ਪਤਾ ਚੱਲ ਜਾਂਦਾ ਨਾ ਵੀ ਅਸੀਂ ਜਿਹੜਾ ਸਾਡੇ ਅੰਦਰ ਹੈ ਤੇ ਉਹੀ ਲੋਕਾਂ ਨੂੰ ਬਾਹਰ ਦਿਖਦਾ, ਤੇ ਮੈਨੂੰ ਨਹੀਂ ਲੱਗਦਾ ਕੋਈ ਰਿਸ਼ਤਾ ਦੁਨੀਆ ਦਾ ਟਿਕ ਪਾਉਂਦਾ। ਜਿਹੜਾ ਅੰਦਰ ਅਸੀਂ ਸੋਚ ਰਹੇ ਹਾਂ ਭਲਾ ਬੁਰਾ ਕਿਸੇ ਦੇ ਵਾਸਤੇ ਕੁਝ ਵੀ ਸੋਚ ਰਹੇ ਹਾਂ, ਉਹੀ ਬਾਹਰ ਹੁੰਦਾ, ਅਸੀਂ ਛੁਪਾ ਨਾ ਪਾਉਂਦੇ, ਤੇ ਸ਼ਾਇਦ ਹੀ ਇਸ ਸੰਸਾਰ ਵਿੱਚ ਕਿਸੇ ਦਾ ਰਿਸ਼ਤਾ ਟਿਕ ਪਾਉਂਦਾ। ਹਰ ਬੰਦੇ ਨੂੰ ਪਤਾ ਲੱਗ ਜਾਂਦਾ ਹੈ ਕਿੱਦਾਂ ਦਾ, ਇਹਦੀ ਸੋਚ ਕੀ ਹੈ, ਇਹਦੇ ਵਿਚਾਰ ਕੀ ਨੇ। ਇਹ ਗੁਰੂ ਅਰਜਨ ਦੇਵ ਮਹਾਰਾਜ ਦੇ ਟਾਈਮ ਦੀ ਗੱਲ ਹੈ। ਕਹਿੰਦੇ ਇੱਕ ਸਿੱਖ ਆਇਆ ਕਿ ਮਹਾਰਾਜ, ਮੈਂ ਬੜਾ ਪਾਪੀ ਹਾਂ, ਬੜਾ ਭਲਾ ਬੁਰਾ ਸੋਚਦਾ ਸਾਰੇ ਦਿਨ ਲੋਕਾਂ ਦੇ ਬਾਰੇ, ਮੈਂ ਨਹੀਂ ਚਾਹੁੰਦਾ ਕਿਸੇ ਦਾ ਚੰਗਾ ਹੋ ਜਾਏ। ਜੁਗਤੀ ਹੈ, ਧਿਆਨ ਨਾਲ ਸੁਣਨਾ। ਮੇਰੇ ਵਰਗਾ ਕੋਈ ਮਾੜਾ ਨਹੀਂ ਹੋਏਗਾ ਮਹਾਰਾਜ, ਮੈਨੂੰ ਰਾਹ ਪਾਓ, ਸਿੱਧੇ ਰਾਹ ਤੇ ਤੋਰੋ। ਸਾਰੇ ਦਿਨ ਹੀ ਇਸ ਮਨ ਵਿੱਚ ਹਰ ਬੰਦੇ ਦੇ ਪ੍ਰਤੀ ਨਫ਼ਰਤ ਭਰੀ ਹੋਈ ਹੈ, ਈਰਖਾ ਭਰੀ ਹੋਈ ਹੈ, ਕਦੇ ਕਿਸੇ ਦਾ ਚੰਗਾ ਨਹੀਂ ਸੋਚਿਆ। ਤੇ ਗੁਰੂ ਮਹਾਰਾਜ ਕਹਿਣ ਲੱਗੇ ਕਿ ਭਾਈ, ਤੂੰ ਜਿਹੜਾ ਵੀ ਤੇਰੇ ਮਨ ਵਿੱਚ ਭਾਵਨਾ ਆਂਦੀ ਹੈ ਨਾ, ਉਸ ਨੂੰ ਕਾਗਜ਼ ਤੇ ਲਿਖ ਲਿਆ ਕਰ।
ਜਿਸ ਵੇਲੇ ਜੋ ਵੀ ਭਾਵਨਾ ਜਿਸ ਵਿਅਕਤੀ ਦੇ ਪ੍ਰਤੀ ਆਈ ਹੈ ਤੇਰੇ ਮਨ ਵਿੱਚ, ਉਸ ਨੂੰ ਉਸੇ ਵੇਲੇ ਕਾਗਜ਼ ਤੇ ਲਿਖ ਲਿਆ। ਜਿਵੇਂ ਕਈ ਬੰਦੇ ਡਾਇਰੀ ਲਿਖਦੇ ਨੇ ਵੀ ਅੱਜ ਮੈਂ ਸਵੇਰ ਤੋਂ ਲੈ ਕੇ ਸ਼ਾਮ ਤੱਕ ਕੀ ਕੀ ਕੀਤਾ, ਕਿੱਥੇ ਗਿਆ, ਕਿਸ ਨਾਲ ਰਲਿਆ, ਕਿਸ ਨਾਲ ਬੈਠਾ, ਕਿਸ ਨਾਲ ਗੱਲਾਂ ਕੀਤੀਆਂ ਨੇ। ਕਹਿੰਦਾ ਫਿਰ ਜਦੋਂ ਤੇਰਾ ਉਹ ਭਾਂਡਾ ਭਰ ਜੇ ਨਾ, ਕਿਉਂਕਿ ਮਿੱਟੀ ਦੇ ਹੀ ਬਰਤਨ ਹੁੰਦੇ ਸੀ ਪਹਿਲਾਂ ਸਾਰਿਆਂ ਦੇ ਘਰਾਂ ਵਿੱਚ, ਸਾਰੇ ਮਿੱਟੀ ਦੇ, ਖਾਣਾ ਵੀ ਉਸ ਵਿੱਚ ਬਣਾਉਂਦੇ ਸਨ, ਖਾਂਦੇ ਵੀ ਸਨ, ਪੁਰਾਣੇ ਟਾਈਮ ਦੀ ਗੱਲ ਹੈ। ਤੇ ਗੁਰੂ ਮਹਾਰਾਜ ਨੇ ਕਿਹਾ, ਜਦੋਂ ਤੇਰਾ ਹਫ਼ਤਾ ਹੋ ਜਾਏ, ਮਹੀਨਾ ਹੋ ਜਾਏ ਨਾ, ਤੇਰੀਆਂ ਪਰਚੀਆਂ ਭਰੀਆਂ ਜਾਣ, ਫਿਰ ਉਹਨਾਂ ਪਰਚੀਆਂ ਨੂੰ ਲਾ ਕੇ ਸੰਗਤ ਵਿੱਚ ਸੁਣਾ ਦਿਆ ਕਰ। ਤੇ ਉਹ ਸਿੱਖ ਸੀ, ਰੂਹ ਸੀ, ਜਿਹਨੇ ਗੁਰੂ ਅਰਜਨ ਦੇਵ ਮਹਾਰਾਜ ਦੇ ਦਰਸ਼ਨ ਕੀਤੇ ਨੇ, ਉਹ ਤੇ ਆਪ ਹੀ ਮਿਹਰਾਂ ਵਾਲਾ ਹੋ ਗਿਆ, ਉਹਦੇ ਤੇ ਬਖਸ਼ਿਸ਼ ਹੋ ਗਈ ਗੁਰੂ ਮਹਾਰਾਜ ਦੀ। ਤੇ ਉਹਨਾਂ ਤੇ ਸ਼ਾਇਦ ਸੁਣਾਈਆਂ, ਨਹੀਂ ਸੁਣਾਈਆਂ, ਸੁਣਾ ਵੀ ਦਿੱਤੀਆਂ ਹੋਣਗੀਆਂ, ਕਿਉਂਕਿ ਉਸ ਵੇਲੇ ਦੇ ਬੰਦੇ ਇੰਨਾ ਮਾੜਾ ਨਹੀਂ ਸੀ ਸੋਚਦੇ ਜਿੰਨੇ ਅੱਜ ਕੱਲ੍ਹ ਸੋਚਦੇ ਨੇ। ਕੁਛ ਵੀ ਆ ਸਕਦਾ ਹੈ ਮਨ ਵਿੱਚ, ਇੰਨੇ ਫੁਰਨੇ ਆਉਂਦੇ ਨੇ। ਜੀ ਮੈਂ ਕਿਹਾ ਕਿ ਅਸੀਂ ਆਪਣੇ ਸਾਥੀ ਨਾਲ ਵੀ ਸ਼ੇਅਰ ਨਹੀਂ ਕਰ ਸਕਦੇ, ਇੰਨੇ ਭੈੜੇ ਵਿਚਾਰ ਸਾਰੇ ਉਸ ਵਿੱਚ ਹੀ ਹੈਗੇ ਹਾਂ ਅਸੀਂ। ਪਾਠ ਕਰਦਿਆਂ ਕਰਦਿਆਂ ਕਈ ਵਾਰੀ ਪਤਾ ਨਹੀਂ ਮਨ ਵਿੱਚ ਕੀ ਆ ਜਾਂਦਾ ਹੈ। ਤੇ ਗੁਰੂ ਮਹਾਰਾਜ ਕਹਿੰਦੇ ਨੇ, ਭਾਈ ਇੱਕ ਵਾਰੀ ਸੌਣ ਤੋਂ ਪਹਿਲਾਂ, ਸੋਹਿਲਾ ਸਾਹਿਬ ਦਾ ਪਾਠ ਕਰਨ ਤੋਂ ਪਹਿਲਾਂ ਦਿਨ ਦੇ ਬਾਰੇ ਸੋਚਿਆ ਕਰ। ਤੂੰ ਲਿਖ ਨਹੀਂ ਸਕਦਾ, ਕਾਗਜ਼ ਤੇ ਬੈਠ ਕੇ 10 ਮਿੰਟ ਸੋਚਿਆ ਕਰ ਕੀ ਕੀਤਾ ਹੈ। ਫਿਰ ਇੱਕ ਪੌੜੀ ਹੈ ਗੁਰੂ ਅਮਰਦਾਸ ਮਹਾਰਾਜ ਦੀ, ਰੋਜ਼ ਆਪਾਂ ਪੜ੍ਹਦੇ ਹਾਂ, ਏ ਸਰੀਰਾ ਮੇਰਿਆ ਇਸ ਜਗ ਮੈਂ ਆਏ ਕੈ, ਕਿਆ ਤੁਧ ਕਰਮ ਕਮਾਇਆ। ਕਹਿੰਦੇ ਮਾਰਿਆ ਕਰ ਝਾਤੀ, ਕਿਹੜੇ ਕੰਮ ਕਰਾਏ ਕੀਤੇ ਨੇ ਤੂੰ ਆ ਕੇ। ਕੇ ਕਰਮ ਕਮਾਇਆ ਤੁਧ ਸ਼ਰੀਰਾ ਜਾ ਤੂੰ ਜਗ ਮੈਂ ਆਇਆ, ਜਿਨ ਹਰ ਤੇਰਾ ਰਚਨ ਰਚਿਆ ਸੋ ਹਰ ਮਨ ਨਾ ਵਸਾਇਆ। ਗੁਰ ਪ੍ਰਸਾਦੀ ਹਰ ਮਨ ਵਸਿਆ, ਪੂਰਬ ਲਿਖਿਆ ਪਾਇਆ। ਕਹਿ ਨਾਨਕ ਇਹ ਸ਼ਰੀਰ ਪ੍ਰਵਾਨ ਹੋਵਾ, ਜਿਨ ਸਤਿਗੁਰ ਸਿਉ ਚਿਤ ਲਾਇਆ। ਕਹਿੰਦੇ ਝਾਤੀ ਮਾਰਿਆ ਕਰ, ਕਿਹਨਾਂ ਦਾ ਸਰੀਰ ਪ੍ਰਵਾਨ ਹੋਇਆ? ਜਿਨ੍ਹਾਂ ਨੇ ਸਤਿਗੁਰ ਦੇ ਨਾਲ ਆਪਣੇ ਮਨ ਨੂੰ ਜੋੜਿਆ, ਉਹ ਪ੍ਰਵਾਨ ਹੋ ਗਏ, ਇਸ ਸੰਸਾਰ ਵਿੱਚ ਆਉਣਾ ਸਫਲ ਹੋਇਆ। ਕਹਿੰਦੇ ਫਿਰ ਜਦੋਂ ਤੂੰ ਪਾਠ ਕਰੇਗਾ ਨਾ, ਕਈ ਤੇ ਆਪਾਂ ਕਹਿੰਦੇ ਹਾਂ ਸੋਹਿਲੇ ਸਾਹਿਬ ਜੀ ਦੀ ਬਾਣੀ ਬੈਠ ਕੇ ਪੜ੍ਹਨੀ ਚਾਹੀਦੀ ਹੈ, ਬੈੱਡ ਤੇ ਜਾਂ ਥੱਲੇ। ਭਾਈ ਪਿੰਦਰਪਾਲ ਸਿੰਘ ਜੀ ਦੀ ਕਥਾ ਕਰ ਰਹੇ ਨੇ, ਉਹਨਾਂ ਨੇ ਕਿਹਾ ਭਾਈ ਠੀਕ ਹੈ, ਬੈਠ ਕੇ ਵੀ ਪੜ੍ਹੀ ਜਾ ਸਕਦੀ ਹੈ, ਪੜ੍ਹਦੇ ਨੇ ਆਪਾਂ ਸਾਰੇ, ਪਰ ਯਤਨ ਕਰਿਆ ਕਰੋ ਕਿ ਸੋਹਿਲੇ ਸਾਹਿਬ ਜੀ ਦੀ ਬਾਣੀ ਨਾ ਜਿਸ ਵੇਲੇ ਨੀਂਦਰ ਆਣੀ ਸ਼ੁਰੂ ਹੋ ਜਾਏ ਤੇ ਲੇਟਦੇ ਹੋਏ ਪੜ੍ਹਿਆ ਕਰੋ।
ਤੁਸੀਂ ਫਿਰ ਤਿੰਨ ਸ਼ਬਦ ਪੜ੍ਹ ਲਏ ਲੇਟਦੇ ਹੋਏ, ਬਾਈ ਚਾਂਸ ਤੁਹਾਡੀ ਅੱਖਾਂ ਵੀ ਲੱਗ ਗਈਆਂ ਨਾ ਬਾਣੀ ਪੜ੍ਹਦੇ ਪੜ੍ਹਦੇ, ਫਿਰ ਰਾਤ ਨੂੰ ਜਿਹੜਾ ਚੌਥਾ ਤੇ ਪੰਜਵਾਂ ਸ਼ਬਦ ਹੈ, ਕੀ ਪਤਾ ਤੁਹਾਡੇ ਖਿਆਲਾਂ ਵਿੱਚ ਪੂਰਾ ਹੋ ਜਾਏ। ਜੇ ਤੁਹਾਨੂੰ ਸੁਪਨਾ ਵੀ ਗੁਰੂ ਦੀ ਬਾਣੀ ਦਾ ਆ ਗਿਆ ਨਾ ਸੁਣਦਿਆਂ ਹੋਇਆ, ਤੇ ਤੁਹਾਡਾ ਉਹ ਵੀ ਟਾਈਮ ਲੇਖੇ ਲੱਗੇਗਾ, ਉਹ ਵੀ ਪ੍ਰਵਾਨ ਹੋਏਗਾ। ਸੌਣ ਵੇਲੇ ਵੀ ਤੁਸੀਂ ਜਾਗੇ ਹੋਏ ਹੋ, ਨਹੀਂ ਤੇ ਅਸੀਂ ਸਾਰੇ ਸੁੱਤੇ ਹੀ ਪਏ ਹਾਂ। ਆਪਾਂ ਸ਼ਬਦ ਪੜ੍ਹਦੇ ਹਾਂ ਨਾ ਸਭ ਤੋਂ ਆਖਰੀ ਸੋਹਿਲੇ ਸਾਹਿਬ ਜੀ ਦਾ, ਕਰੋ ਬੇਨੰਤੀ ਸੁਣੋ ਮੇਰੇ ਮੀਤਾ, ਸੰਤ ਟਹਿਲ ਕੀ ਬੇਲਾ, ਈਹਾ ਖਾਟ ਚਲੋ ਹਰ ਲਾਹਾ, ਆਗੈ ਵਸਨ ਸੋਹਿਲਾ। ਕਿੱਥੇ ਸੋਹਿਲਾ ਵਸੇਗਾ ਜੀ? ਪਰਮਾਤਮਾ ਦੀ ਦਰਗਾਹ ਵਿੱਚ। ਉੱਥੇ ਜਾ ਕੇ ਅਸੀਂ ਸੋਹਿਲਾ ਟਾਈਮ ਸਾਡਾ ਹੋਵੇਗਾ। ਅਉਧ ਘਟੈ ਦਿਨਸ ਰੈਣਾ ਰੇ, ਮਨ ਗੁਰ ਮਿਲ ਕਾਜ ਸਵਾਰੇ। ਦਿਨ ਰਾਤ ਘਟਦੇ ਪਏ ਨੇ, ਇੱਕ ਦਿਨ ਗਿਆ, ਦੋ ਦਿਨ ਨਹੀਂ ਪਤਾ ਲੱਗਦਾ। ਸਰਫੈ ਸਰਫੈ ਸਦਾ ਸਦਾ ਇਵੈ ਗਈ ਵਿਹਾਏ, ਨਾਨਕ ਕਿਸਨੋ ਆਖੀਐ ਬਿਨ ਪੁੱਛਿਆਂ ਹੀ ਲੈ ਜਾਏ। ਸਫ਼ਰ ਕਰਦਿਆਂ ਕਰਦਿਆਂ ਜ਼ਿੰਦਗੀ ਦਾ ਪਤਾ ਹੀ ਨਹੀਂ ਲੱਗ ਰਿਹਾ ਦਿਨ ਰਾਤ ਕਿਵੇਂ ਜਾ ਰਹੇ ਨੇ, ਕਿਵੇਂ। ਅੱਗੇ ਗੁਰੂ ਮਹਾਰਾਜ ਨੇ ਵਚਨ ਕੀਤੇ ਨੇ, ਇਹ ਸੰਸਾਰ ਵਿਕਾਰ ਸੰਸੇ ਮੈਂ ਤਰਿਓ ਬ੍ਰਹਮ ਗਿਆਨੀ, ਜਿਸੈ ਜਗਾਏ ਪਿਆਵੈ ਇਹ ਰਸ, ਅਕਥ ਕਥਾ ਤਿਨ ਜਾਨੀ। ਕਹਿੰਦੇ ਗੁਰੂ ਮਹਾਰਾਜ ਨੇ ਸਾਡੀ ਵੀ ਕਮੀ ਕੋਈ ਨਹੀਂ ਹੈ, ਅੱਖਾਂ ਹੀ ਇੱਦਾਂ ਦੀਆਂ ਲਾਈਆਂ ਨੇ, ਸਾਨੂੰ ਆਪਣੇ ਆਪ ਨੂੰ ਛੱਡ ਕੇ ਸਾਰੀ ਦੁਨੀਆ ਦੇਖ ਲੈਂਦੀਆਂ ਨੇ। ਅੱਖਾਂ, ਅਸੀਂ ਆਪਣੇ ਆਪ ਨੂੰ ਨਹੀਂ ਦੇਖ ਸਕਦੇ, ਸਾਰੀ ਦੁਨੀਆ ਨੂੰ ਵੇਖਦੇ ਹਾਂ ਪੂਰੇ ਦਿਨ। ਕਹਿੰਦੇ ਸਾਡੀ ਕੀ ਗਲਤੀ ਹੈ? ਸਭ ਤੋਂ ਆਖਰੀਆਂ ਪੰਕਤੀਆਂ ਆਉਂਦੀਆਂ ਨੇ ਸੋਹਿਲੇ ਵਿੱਚ, ਅੰਤਰਜਾਮੀ ਪੁਰਖ ਵਿਧਾਤੇ, ਸ਼ਰਧਾ ਮਨ ਕੀ ਪੂਰੇ, ਨਾਨਕ ਦਾਸ ਇਹੈ ਸੁਖ ਮੰਗੈ, ਮੋਕੋ ਕਰ ਸੰਤਨ ਕੀ ਧੂਰੇ। ਕਿਹੜਾ ਸੁਖ ਮੰਗ ਰਹੇ ਨੇ ਗੁਰੂ ਅਰਜਨ ਦੇਵ ਮਹਾਰਾਜ? ਸੰਤਨ ਦੇ ਚਰਨਾਂ ਦੀ ਧੂੜੀ। ਸੋਹਿਲਾ ਪੜ੍ਹਦੇ ਹੋ, ਥੋੜ੍ਹੇ ਜਿਹੇ ਅਰਥ ਧਿਆਨ ਵਿੱਚ ਲਿਆਇਆ ਕਰੋ ਕਿ ਅਰਥ ਕੀ ਨੇ। ਅੰਤਰਜਾਮੀ, ਅੰਦਰ ਦੀਆਂ ਜਾਣਨ ਵਾਲਾ। ਹੇ ਅੰਤਰਜਾਮੀ ਪੁਰਖ ਵਿਧਾਤੇ, ਕਹਿੰਦੇ ਤੂੰ ਸ਼ਰਧਾ ਮੇਰੇ ਮਨ ਦੀ ਪੂਰੀ ਕਰ। ਕਿਹੜੀ ਸ਼ਰਧਾ? ਗੁਰੂ ਅਰਜਨ ਦੇਵ ਮਹਾਰਾਜ ਕਹਿੰਦੇ ਨੇ, ਨਾਨਕ ਦਾਸ ਇਹੈ ਸੁਖ ਮੰਗੈ, ਇੱਦਾਂ ਦਾ ਸੁਖ ਮੰਗਦਾ ਹੈ। ਮੋਕੋ ਕਰ ਸੰਤਨ ਕੀ ਧੂਰੇ, ਮੈਨੂੰ ਸੰਤ ਜਨਾਂ ਦੇ, ਭਗਤਾਂ ਦੀ ਰੂਹਾਂ ਦੇ ਚਰਨਾਂ ਦੀ ਧੂੜੀ ਦੇ। ਤੇ ਗੁਰੂ ਅਮਰਦਾਸ ਮਹਾਰਾਜ ਸਮਝਾਣਾ ਕਰ ਰਹੇ ਨੇ ਕਿ ਮਨ ਤੂੰ ਜੋਤ ਸਰੂਪ ਹੈ ਆਪਣਾ, ਮੂਲ ਪਛਾਨ ਹੈ ਮੇਰੇ ਮਨਾ ਤੂੰ ਪਰਮਾਤਮਾ ਦੀ ਹੀ ਅੰਸ਼ ਹੈ। ਜਿਹੜੇ ਭਗਤ ਜੁੜੇ ਨੇ, ਭਗਤੀ ਕੀਤੀ ਹੈ ਤੇ ਮਨ ਦੇ ਥਰੂ ਹੀ ਕੀਤੀ ਹੈ। ਉਹਨਾਂ ਦਾ ਮਨ ਹੀ ਗੁਰੂ ਚਰਨਾਂ ਵਿੱਚ ਜੁੜਿਆ, ਉਹਨਾਂ ਦਾ ਮਨ ਹੀ ਪਰਮਾਤਮਾ ਦੇ ਰੰਗ ਵਿੱਚ ਰੰਗਿਆ ਗਿਆ।
ਕਹਿੰਦੇ ਆਪਣੇ ਆਪ ਨੂੰ ਪਛਾਣਨ ਦੀ ਲੋੜ ਹੈ, ਆਪਣੇ ਅਸਲੇ ਨੂੰ ਪਛਾਣਨ ਦੀ ਲੋੜ ਹੈ। ਕਈ ਅਸੀਂ ਵੀ ਸਾਰੇ ਹੈਗੇ ਹਾਂ ਉਸ ਵਿੱਚ, ਸਾਨੂੰ ਪਤਾ ਹੀ ਨਹੀਂ ਵੀ ਸਾਡਾ ਟਾਰਗੇਟ ਕੀ ਹੈ। ਸਿਰਫ ਮਾਇਆ ਇਕੱਠੀ ਕਰ ਲੈਣੀ, ਚੰਗੇ ਘਰ ਬਣਾ ਲੈਣੇ। ਜਿਨ੍ਹਾਂ ਨੇ ਅਰਬਾਂ ਖਰਬਾਂ ਦੇ ਘਰ ਵੀ ਬਣਾਏ ਨੇ ਨਾ, 50-50, 100-100 ਵੀ ਘਰ ਦੇ ਮਾਲਕ ਨੇ, ਉਹਨਾਂ ਨੇ ਵੀ ਜਦੋਂ ਸਰੀਰ ਛੱਡਣਾ ਨਾ, ਉਹਨਾਂ ਘਰਾਂ ਵਿੱਚੋਂ ਬਾਹਰ ਕੱਢ ਦੇਣਾ। ਆਪਾਂ ਬਾਣੀ ਪੜ੍ਹੀ ਨਾ, ਨਿਜ ਘਰ ਮਹਿਲ। ਨਿਜ ਘਰ ਕਹਿੰਦੇ ਨੇ ਛੋਟੇ ਘਰ ਨੂੰ, ਮਹਿਲ ਕਹਿੰਦੇ ਨੇ ਵੱਡੇ ਘਰ ਨੂੰ। ਛੋਟਾ ਘਰ ਕੀ ਹੈ? ਸਾਡਾ ਮਨ। ਵੱਡਾ ਘਰ ਕੀ ਹੈ? ਪਰਮਾਤਮਾ। ਕਹਿੰਦੇ ਇਸ ਛੋਟੇ ਘਰ ਨੂੰ ਉਸ ਰੱਬ ਦੇ ਨਾਲ ਜੋੜ ਲੈ। ਉਸ ਘਰ ਵਿੱਚ ਗਏ ਹੋਏ ਨੂੰ ਕਦੋਂ ਧੱਕਾ ਦੇ ਕੇ ਘਰ ਤੋਂ ਬਾਹਰ ਨਹੀਂ ਕੱਢਦੇ। ਜਿਹੜਾ ਰੱਬ ਦੇ ਨਾਲ ਜੁੜ ਜਾਏ ਨਾ, ਉਸ ਘਰ ਵਿੱਚ ਚਲਾ ਜਾਏ, ਉਸ ਘਰ ਵਿੱਚ ਸਾਰਿਆਂ ਦਾ ਮਾਨ ਹੈ, ਉੱਥੇ ਕਿਸੇ ਨੂੰ ਬਾਹਰ ਨਹੀਂ ਕੱਢਿਆ ਜਾਂਦਾ। ਪਰ ਇਹ ਹੈ, ਉਸ ਘਰ ਵਿੱਚ ਕੋਈ ਵਿਰਲਾ ਜਾਂਦਾ ਹੈ, ਕੋਈ ਵਿਰਲਾ ਬ੍ਰਹਮ ਗਿਆਨੀ ਬਣਦਾ ਹੈ। ਪਤਾ ਨਹੀਂ ਕਿੰਨੇ ਸੁਣ ਰਹੇ ਨੇ, ਕਿੰਨੇ ਸਾਡੇ ਵਰਗੇ ਗਾ ਰਹੇ ਨੇ, ਪਰ ਸਾਰੇ ਨਹੀਂ ਪਹੁੰਚਦੇ ਉੱਥੇ। ਗੁਰੂ ਅਮਰਦਾਸ ਮਹਾਰਾਜ ਸਮਝਾਣਾ ਕਰ ਰਹੇ ਨੇ, ਮਨ ਹਰ ਜੀ ਤੇਰੇ ਨਾਲ ਹੈ, ਗੁਰਮਤਿ ਰੰਗ ਮਾਣ। ਉਹ ਪਰਮਾਤਮਾ ਤੇਰੇ ਹਮੇਸ਼ਾ ਹੀ ਅੰਗ ਸੰਗ ਵਸਦਾ ਹੈ, ਪਰ ਤੂੰ ਗੁਰੂ ਦੀ ਮੱਤ ਲਏ ਤਾਂ। ਜੇ ਤੂੰ ਆਪਣੀ ਹੀ ਮੱਤ ਦੇ ਪਿੱਛੇ ਤੁਰੇਗਾ, ਫਿਰ ਨਹੀਂ ਤੈਨੂੰ ਗੁਰੂ ਮੱਤ ਦੇ ਸਕਦਾ। ਗੁਰੂ ਦੀ ਮੱਤ ਲੈਣੀ ਪੈਂਦੀ ਹੈ। ਉਹ ਮੱਤ ਕਿੱਥੇ ਮਿਲਦੀ ਹੈ? ਗੁਰੂ ਦੀ ਸ਼ਰਨ ਵਿੱਚ ਆ ਕੇ। ਕਹਿੰਦੇ ਗੁਰੂ ਦੀ ਮੱਤ ਲੈ ਕੇ ਤੂੰ ਉਸ ਦੇ ਮਿਲਾਪ ਦਾ ਸਵਾਦ ਹਾਸਲ ਕਰ ਸਕਦਾ ਹੈ। ਮੂਲ ਪਛਾਣੈ ਤਾਂ ਸਹੋ ਜਾਣੈ। ਸਹੋ ਕਹਿੰਦੇ ਨੇ ਜੀ ਖਸਮ ਨੂੰ। ਇਹ ਜਿਹੜੇ ਇਦਾਂ ਦੇ ਅੱਖਰ ਆਉਂਦੇ ਨੇ ਨਾ, ਸਉ, ਖਸਮ, ਸੁਹਾਗਣ, ਬੈਰਾਗਣ, ਇਹ ਇਹਨਾਂ ਦੇ ਸ਼ਬਦਾਂ ਦੇ ਜਦੋਂ ਅਰਥ ਹੁੰਦੇ ਨੇ, ਧਿਆਨ ਵਿੱਚ ਰੱਖਿਆ ਕਰੋ, ਪਕੜ ਕਰ ਲਿਆ ਕਰੋ। ਜਦੋਂ ਆਪ ਜੀ ਸਹਿਜ ਪਾਠ ਕਰੋਗੇ, ਤੁਹਾਡੇ ਅੱਗੇ ਇਹ ਸ਼ਬਦ ਆਉਣਗੇ, ਸੁਹਾਗਣ, ਬੈਰਾਗਣ, ਜਿੰਦੜੀਏ, ਤੇ ਪਤਾ ਲੱਗ ਜਾਏਗਾ ਬਈ ਇਹਦੇ ਅਰਥ ਕੀ ਨੇ। ਫਿਰ ਜਦੋਂ ਬਾਣੀ ਪੜ੍ਹੋਗੇ ਨਾ, ਹੋਰ ਆਨੰਦ ਆਏਗਾ। ਕਿ ਔਖੇ ਸ਼ਬਦ ਬਹੁਤ, ਲਗਭਗ ਲਗਭਗ ਹਰ ਸ਼ਬਦ ਦੇ ਇੱਕ ਅੱਧਾ ਸ਼ਬਦ ਆਉਂਦਾ ਹੈ। ਤੇ ਗੁਰੂ ਮਹਾਰਾਜ ਕਹਿੰਦੇ ਨੇ, ਮਨ ਹਰ ਜੀ ਤੇਰੇ ਨਾਲ ਹੈ, ਗੁਰਮਤਿ ਰੰਗ ਮਾਣ, ਮੂਲ ਪਛਾਣੈ ਤਾਂ ਸਹੋ ਜਾਣੈ। ਬੱਚਾ ਜਦੋਂ ਥੋੜ੍ਹਾ ਸਮਝਦਾਰ ਹੁੰਦਾ ਹੈ ਨਾ, ਛੋਟਾ ਬੱਚਾ, ਤੇ ਉਹਨੂੰ ਪਤਾ ਲੱਗ ਜਾਂਦਾ ਹੈ ਫਿਰ ਮੇਰਾ ਪਿਓ ਕੌਣ ਹੈ, ਮੇਰੀ ਮਾਤਾ ਕੌਣ ਹੈ, ਮੇਰੇ ਚਾਚਾ ਚਾਚੀ ਕੌਣ ਨੇ, ਮੇਰਾ ਤਾਇਆ ਕੌਣ ਹੈ, ਸਭ ਪਤਾ ਲੱਗ ਜਾਂਦਾ, ਕਿਉਂਕਿ ਹੁਣ ਸਮਝ ਆ ਗਈ। ਤੇ ਗੁਰੂ ਮਹਾਰਾਜ ਕਹਿੰਦੇ ਨੇ, ਜਦੋਂ ਇਸ ਮਨ ਨੂੰ ਸਮਝ ਆਏਗੀ ਬਈ ਮੇਰਾ ਅਸਲ ਖਸਮ ਕੌਣ ਹੈ, ਖਸਮ ਕਹਿੰਦੇ ਨੇ ਪਤੀ ਨੂੰ, ਪਰਮੇਸ਼ਰ ਨੂੰ, ਫਿਰ ਇਹ ਮਨ ਉਸ ਦੇ ਨਾਲ ਜਾਣ ਪਛਾਣ ਬਣਾਏਗਾ। ਹੁਣ ਨਵਾਂ ਵੀ ਹੈ ਜਿਹੜਾ ਜੋੜਾ ਹੁੰਦਾ ਹੈ, ਅੱਜ ਕੱਲ੍ਹ ਤੇ ਖੈਰ ਵਿਆਹ ਤੇ ਪਹਿਲਾਂ ਹੀ ਗੱਲਾਂ ਬਾਤਾਂ ਸਭ ਕੁਝ ਹੋ ਜਾਂਦਾ ਹੈ, ਘੁੰਮ ਫਿਰ ਵੀ ਲੈਂਦੇ ਨੇ, ਸ਼ੋਪਿੰਗ ਵੀ ਹੋ ਜਾਂਦੀ ਹੈ, ਪਹਿਲਾਂ ਨਹੀਂ ਹੁੰਦੀ ਸੀ।
ਪ੍ਰੋਫੈਸਰ ਸਤਬੀਰ ਸਿੰਘ ਜੀ ਹੋਏ ਨੇ। ਛੋਟੀ ਜਿਹੀ ਗੱਲ ਮੈਨੂੰ ਯਾਦ ਹੈ ਕਿ ਮੈਂ ਸੁਣ ਰਿਹਾ ਸੀ ਕਿਤੇ, ਕਹਿੰਦੇ ਉਹਨਾਂ ਦੇ ਕਿਸੇ ਰਿਸ਼ਤੇਦਾਰ ਦਾ ਵਿਆਹ ਸੀ ਤੇ ਕੁੜੀਆਂ ਦੇ ਵਾਸਤੇ, ਜਿਹੜੀਆਂ ਕੁੜੀਆਂ ਕਹਿੰਦੀਆਂ ਨੇ ਨਾ ਕਿ ਮੈਂ ਉੱਥੇ ਵਿਆਹ ਕਰਨਾ ਹੈ, ਮੈਂ ਉੱਥੇ ਕਰਨਾ ਹੈ ਜੀ, ਦੱਸ ਦਿੰਦੀਆਂ ਨੇ ਪਹਿਲੇ ਹੀ, ਮੈਂ ਦੇਖਿਆ ਹੋਇਆ ਹੈ ਮੁੰਡਾ, ਉਸੇ ਦੇ ਨਾਲ ਹੀ ਕਰਾਂਗੀ। ਤੇ ਮੁੰਡੇ ਦੀ ਬਰਾਤ ਚੜ੍ਹਦੀ ਪਈ ਹੈ। ਹੁਣ ਧਿਆਨ ਨਾਲ ਸੁਣਨਾ, ਲਾੜਾ ਤਿਆਰ ਹੋ ਕੇ ਬੈਠਾ ਹੋਇਆ। ਪ੍ਰੋਫੈਸਰ ਸਤਬੀਰ ਸਿੰਘ ਜੀ ਨੇ ਆਪਣੀ ਬੁੱਕ ਵਿੱਚ ਲਿਖੀ ਹੋਈ ਗੱਲ ਹੈ। ਲਾੜਾ ਤਿਆਰ ਹੋ ਕੇ ਬੈਠਿਆ ਹੋਇਆ ਹੈ, ਬਰਾਤੀ ਜਾ ਰਹੇ ਨੇ ਨੱਚਦੇ ਕੁੱਦਦੇ ਹੋਏ, ਤੇ ਪ੍ਰੋਫੈਸਰ ਸਤਬੀਰ ਸਿੰਘ ਨੂੰ ਲੱਗਿਆ ਵੀ ਮੁੰਡੇ ਨੇ ਕੇਸ ਕਤਲ ਕਰਾਏ ਹੋਏ ਨੇ। ਪਹਿਲਾਂ ਨਹੀਂ ਪਤਾ ਲੱਗਿਆ ਉਹਨਾਂ ਨੂੰ, ਕਿਉਂਕਿ ਕਈ ਨਾ ਬੜੇ ਘੱਟ ਕਰਕੇ ਰੱਖਦੇ ਨੇ, ਪਤਾ ਨਹੀਂ ਲੱਗਦਾ ਹੁੰਦਾ ਕਿ ਕੱਟੇ ਹੋਏ ਨੇ ਜਾਂ ਰੱਖੇ ਹੋਏ ਨੇ। ਤੇ ਉਹਨਾਂ ਨੂੰ ਸ਼ੱਕ ਹੋਇਆ ਤੇ ਉਹਨਾਂ ਨੇ ਥੋੜ੍ਹਾ ਨੇੜੇ ਹੋ ਕੇ ਦੇਖਿਆ ਬੱਚੇ ਨੂੰ ਤੇ ਸੱਚਮੁੱਚ ਉਹਨੇ ਕੱਟੇ ਹੋਏ ਸੀ। ਪ੍ਰੋਫੈਸਰ ਸਤਬੀਰ ਸਿੰਘ ਨੇ ਜਾ ਕੇ ਆਪਣੀ ਦੋਸਤ ਨੂੰ ਦੱਸਿਆ। ਇੱਥੇ ਗੱਲ ਹੋਈ ਸੀ ਕਿ ਬਈ ਜਾਣ ਪਛਾਣ ਦੀ, ਕਿ ਜੇ ਸਾਡਾ ਮਨ ਖਸਮ ਦੇ ਨਾਲ ਜਾਣ ਪਛਾਣ ਕਰੇਗਾ ਤੇ ਤਾਂ ਪਤਾ ਲੱਗੇਗਾ ਮੇਰੇ ਅਸਲ ਖਸਮ ਕੌਣ ਹੈ, ਤਾਂ ਉਸ ਦੇ ਨਾਲ ਸਾਂਝ ਬਣਾਏਗਾ। ਤੇ ਪ੍ਰੋਫੈਸਰ ਸਤਬੀਰ ਸਿੰਘ ਨੇ ਜਿਹੜੇ ਉਹਨਾਂ ਦੀ ਦੋਸਤ ਦੀ ਬੱਚੀ ਦਾ ਵਿਆਹ ਸੀ, ਉਹ ਲਾੜਾ ਤਿਆਰ ਹੈ, ਬਰਾਤੀ ਜਾ ਰਹੇ ਨੇ, ਪਤਾ ਲੱਗਿਆ ਵੀ ਬੱਚੇ ਨੇ ਕੇਸ ਕਤਲ ਕੀਤੇ ਹੋਏ ਨੇ। ਤੇ ਉਹ ਸਤਬੀਰ ਸਿੰਘ ਜੀ ਨੇ ਆਪਣੇ ਦੋਸਤ ਨੂੰ ਬੁਲਾਇਆ, ਕਿਹਾ, ਯਾਰਾ, ਤੇਰੇ ਨਾਲ ਇੱਕ ਗੱਲ ਸਾਂਝੀ ਕਰਨੀ ਹੈ, ਬੜਾ ਖੁਸ਼ੀ ਦਾ ਮਾਹੌਲ ਹੈ, ਪਰ ਗੱਲ ਦੁਖਦਾਈ ਹੈ, ਕਿਵੇਂ ਕਹਾਂ ਤੈਨੂੰ? ਕਹਿੰਦੇ, ਛੁਪਾ ਮਤ, ਇਹ ਨਾ ਹੋਏ ਕਿ ਮੇਰੀ ਬੇਟੀ ਦੀ ਜ਼ਿੰਦਗੀ ਬਰਬਾਦ ਹੋ ਜਾਏ। ਤੇ ਉਹਨੇ ਕਿਹਾ ਵੀ ਜਿਹੜਾ ਲਾੜਾ ਹੈ ਨਾ, ਤੂੰ ਧਿਆਨ ਨਾਲ ਵੇਖਿਆ ਨਹੀਂ, ਇਹਨੇ ਕੇਸ ਕਤਲ ਕੀਤੇ ਹੋਏ ਨੇ। ਹੁਣ ਕੀ ਕਰੀਏ? ਬਰਾਤ ਘਰ ਵਿੱਚ ਆ ਰਹੀ ਹੈ, ਕੀ ਕਰ ਸਕਦੇ ਹਾਂ, ਇੱਜ਼ਤ ਦਾ ਸਵਾਲ। ਤੇ ਉਹ ਦੋਸਤ ਵੀ ਅੱਗੋਂ ਗੁਰਸਿੱਖ ਸੀ, ਉਹ ਰੱਬ ਦੇ ਨਾਲ ਜੁੜਿਆ ਹੋਏ, ਗੁਰਸਿੱਖੀ ਵਿੱਚ ਪਰਿਪੂਰਨ ਸੀ। ਕਹਿੰਦਾ, ਇਸ ਦਾ ਆਪਾਂ ਹੁਣ ਹਾਲ ਇਸ ਕੁੜੀ ਨੂੰ ਪੁੱਛਦੇ ਹਾਂ, ਜਿਸ ਦੇ ਲੜ ਕੁੜੀ ਨੂੰ ਲਾਣੀ ਹੈ ਨਾ, ਉਸ ਕੁੜੀ ਦੀ ਰਾਏ ਪੁੱਛਦੇ ਹਾਂ। ਉਹ ਕੁੜੀ ਤਿਆਰ ਬਰ ਤਿਆਰ ਹੋ ਕੇ ਆਪਣੇ ਘਰ ਵਿੱਚ ਬੈਠੀ ਹੋਈ ਹੈ ਤੇ ਸਤਬੀਰ ਸਿੰਘ ਜੀ ਤੇ ਉਹਨਾਂ ਦਾ ਦੋਸਤ, ਉਸ ਕੁੜੀ ਦਾ ਪਿਓ, ਉਸ ਕੁੜੀ ਕੋਲ ਜਾਂਦੇ ਨੇ ਦੋਵੇਂ। ਕਹਿੰਦੇ, ਪੁੱਤਰ, ਤੇਰੇ ਨਾਲ ਇੱਕ ਗੱਲ ਕਰਨੀ ਹੈ। ਹੁਣ ਜਿਹੜੀ ਸਿੱਖੀ ਦੀ ਰਹਿਣੀ ਬਹਿਣੀ ਵਿੱਚ ਕੋਈ ਬੱਚੀ ਹੋਏ, ਬੱਚਾ ਹੋਇਆ ਹੈ, ਤੇ ਉਹ ਉਸਨੇ ਉਹੀ ਮਾਹੌਲ ਦੇਖਿਆ ਹੋਏਗਾ ਨਾ ਘਰ ਵਿੱਚ ਸਿੱਖੀ ਵਾਲਾ, ਉਹ ਕਦੇ ਸਿੱਖੀ ਤੋਂ ਗੁਰੇਜ਼ ਨਹੀਂ ਕਰੇਗਾ। ਉਹ ਇਹ ਨਹੀਂ ਕਹੇਗੀ, ਕੁੜੀ ਮੈਨੂੰ ਦਾੜ੍ਹੀ ਵਾਲੇ ਚੰਗੇ ਨਹੀਂ ਲੱਗਦੇ, ਮੈਨੂੰ ਕਲੀਨ ਸ਼ੇਵ ਚਾਹੀਦੇ ਨੇ, ਨਹੀਂ ਕਹੇਗੀ ਕਦੇ।
ਤੇ ਕੁੜੀ ਨੂੰ ਪੁੱਛਿਆ, ਬੇਟਾ, ਜਿਹੜਾ ਤੇਰਾ ਘਰ ਵਾਲਾ ਹੈ ਨਾ, ਜਿਸ ਦੇ ਲੜ ਤੈਨੂੰ ਲਾਣ ਲੱਗੇ ਆ, ਉਹਨੇ ਕੇਸ ਕਤਲ ਕੀਤੇ ਹੋਏ ਨੇ, ਤੇਰੀ ਕੀ ਮਰਜ਼ੀ ਹੈ? ਕਹਿੰਦੇ, ਬਾਬਾ ਜੀ, ਮੇਰੀ ਕੋਈ ਮਰਜ਼ੀ ਨਹੀਂ ਹੈ, ਜਿੱਥੇ ਮੇਰੇ ਪਾਪਾ ਜੀ ਮੈਨੂੰ ਤੋਰਨਗੇ ਨਾ, ਮੈਂ ਉੱਥੇ ਹੀ ਤੁਰ ਜਾਵਾਂਗੀ। ਇਹ ਹੁੰਦੀ ਸੀ ਪਹਿਲਾਂ ਦੀ ਕੁੜੀਆਂ ਦੀ ਵਿਚਾਰਧਾਰਾ, ਜਿੱਥੇ ਮੇਰੇ ਪਿਓ ਨੇ ਤੋਰ ਦੇਣਾ ਨਾ ਮੈਨੂੰ, ਮੈਂ ਉੱਥੇ ਤੁਰ ਜਾਣਾ, ਉੱਥੋਂ ਅਰਥੀ ਤੇ ਆਣਾ ਹੈ, ਵਾਪਸ ਨਹੀਂ ਆਣਾ। ਅੱਜ ਕੱਲ੍ਹ ਕੀ ਹੁੰਦਾ ਹੈ, ਵਿਆਹ ਹੋਇਆ, ਫੋਨ ਲਿਆ, ਸਾਰੀਆਂ ਗੱਲਾਂ ਘਰ ਦੀਆਂ, ਜਰਾ ਜਰਾ ਜੀਆਂ ਗੱਲਾਂ ਆਪਣੀ ਮਾਂ ਨੂੰ ਦੱਸਦੀਆਂ ਨੇ, ਹਕੀਕਤ ਹੈ। ਫਿਰ ਉਹਨੂੰ ਸਮਝਾਉਂਦੀ ਹੈ, ਤੂੰ ਇਸ ਤਰ੍ਹਾਂ ਵਿਚਰਨਾ ਹੈ, ਉੱਦਾਂ ਵਿਚਰਨਾ ਹੈ। ਸਹੁਰੇ ਦੀ ਵੀ ਦੱਸਦੀ ਹੈ, ਸੱਸ ਦੀ ਵੀ ਦੱਸਦੀ ਹੈ। ਫਿਰ ਕੀ ਹੁੰਦਾ ਤੁਹਾਨੂੰ ਪਤਾ ਹੈ। ਨਾ ਉਹ ਉਸ ਦੀ ਮੰਨਣ ਨੂੰ ਤਿਆਰ ਹੈ, ਨਾ ਬੱਚਾ ਬੱਚੀ ਦੀ ਮੰਨਣ ਨੂੰ ਤਿਆਰ ਹੈ। ਆਪਣੀ ਆਪਣੀ ਈਗੋ ਦੋਹਾਂ ਦੀ। 50% ਨਹੀਂ, 60% ਤੋਂ 70% ਹੋ ਗਏ ਨੇ ਜਿਹੜੇ ਵਿਆਹ ਹੋ ਰਹੇ ਨਾ ਅੱਜ ਕੱਲ੍ਹ, 70% ਟੁੱਟ ਰਹੇ ਨੇ, ਭਾਵੇਂ ਸਿੱਖ ਨੇ, ਭਾਵੇਂ ਦੂਜੇ ਧਰਮ ਦੇ ਬੱਚੇ ਨੇ। ਤੇ ਉਸ ਬੱਚੀ ਨੇ ਕਿਹਾ ਕਿ ਜੋ ਮੇਰੇ ਪਿਓ ਨੂੰ ਚੰਗਾ ਲੱਗੇਗਾ, ਜੋ ਤੁਹਾਨੂੰ ਚੰਗਾ ਲੱਗਦਾ ਹੈ ਉਹ ਕਰੋ, ਜਿੱਥੇ ਮੇਰੇ ਪਿਓ ਦੀ ਹਾਂ ਹੈ ਨਾ, ਮਰਜ਼ੀ ਹੈ, ਮੈਂ ਉੱਥੇ ਹੀ ਜਾਵਾਂਗੀ, ਭਾਵੇਂ ਉਹ ਲੰਗੜਾ ਹੈ, ਲੂਲਾ ਹੈ, ਜਿਸ ਤਰ੍ਹਾਂ ਦਾ ਮਰਜ਼ੀ ਹੋਏ, ਮੈਨੂੰ ਮੇਰੇ ਪਿਓ ਤੇ ਵਿਸ਼ਵਾਸ ਹੈ। ਤੇ ਹੁਣ ਕੀ ਹੋਇਆ ਹੋਗਾ, ਆਪ ਜੀ ਮਾਈਂਡ ਵਿੱਚ ਲਾਓ। ਉਸੀ ਵੇਲੇ ਉਸ ਦੇ ਪਿਓ ਨੂੰ ਬੁਲਾਇਆ ਗਿਆ ਬੱਚੇ ਦੇ, ਕਹਿੰਦੇ ਸਾਨੂੰ ਭੁਲੇਖਾ ਹੋਇਆ, ਇਸ ਬੱਚੇ ਨੇ ਕੇਸ ਕਤਲ ਕੀਤੇ ਹੋਏ ਨੇ, ਜੇ ਇਹ ਕੇਸ ਰੱਖਣ ਵਾਸਤੇ ਤਿਆਰ ਹੈ, ਲਿਖਤ ਰੂਪ ਵਿੱਚ ਦਿੰਦਾ ਹੈ ਤੇ ਵਿਆਹ ਹੋਏਗਾ, ਨਹੀਂ ਤੇ ਆਪਣੇ ਘਰ ਜਾਓ। ਤੇ ਕਹਿੰਦੇ ਹੋਇਆ ਵੀ ਇਸ ਤਰ੍ਹਾਂ ਹੀ। ਉਹ ਬੱਚੇ ਨੇ ਕਿਹਾ, ਜੀ ਮੈਂ ਯਾਰਾਂ ਦੋਸਤਾਂ ਦੇ ਨਾਲ ਮਿਲ ਕੇ ਮੈਨੂੰ ਨਹੀਂ ਪਤਾ ਲੱਗਿਆ ਕਿ ਬਈ ਸਿੱਖੀ ਦਾ ਕੀ ਮਹਾਤਮ ਹੁੰਦਾ ਹੈ ਕੇਸਾਂ ਦਾ। ਮੈਂ ਵੀ ਗੁਰਸਿੱਖ ਪਰਿਵਾਰ ਤੋਂ ਹਾਂ, ਮੈਂ ਗਲਤੀ ਕਰ ਲਈ ਸੀ, ਪਰ ਮੈਂ ਮੰਨਣ ਨੂੰ ਤਿਆਰ ਹਾਂ। ਤੁਸੀਂ ਲਿਖਿਤ ਰੂਪ ਵਿੱਚ ਲੈ ਲਓ, ਭਾਵੇਂ ਜਿੱਦਾਂ ਮਰਜ਼ੀ ਲੈ ਲਓ, ਮੈਂ ਤਿਆਰ ਹਾਂ, ਪਰ ਮੇਰਾ ਵਿਆਹ ਕਰਾ ਦਿਓ। ਤੇ ਉਸ ਬੱਚੇ ਦਾ ਫਿਰ ਵਿਆਹ ਹੋਇਆ, ਉਹਨਾਂ ਨੇ ਕਰਾਇਆ, ਪਰ ਉਹ ਬਾਅਦ ਵਿੱਚ ਅੰਮ੍ਰਿਤਧਾਰੀ ਸਜਿਆ, ਸਿੱਖ ਸਜਿਆ ਪੂਰਨ। ਤੇ ਕਹਿਣ ਦਾ ਭਾਵ ਕਿ ਪਹਿਲਾਂ ਦੇ ਜ਼ਮਾਨੇ ਵਿੱਚ, ਹੁਣ ਦੇ ਜ਼ਮਾਨੇ ਵਿੱਚ ਬਹੁਤ ਤਬਦੀਲੀ ਆ ਗਈ ਹੈ। ਤੇ ਗੁਰੂ ਮਹਾਰਾਜ ਕਹਿ ਰਹੇ ਨੇ, ਹੇ ਮੇਰੇ ਮਨਾ, ਤੂੰ ਆਪਣੇ ਮੂਲ ਨੂੰ ਪਛਾਣ, ਆਪਣੇ ਖਸਮ ਨੂੰ ਪਛਾਣ, ਤੇਰਾ ਅਸਲ ਖਸਮ ਕੌਣ ਹੈ, ਕਿਹਦੇ ਨਾਲ ਸਾਂਝ ਬਣਾਣੀ ਹੈ, ਕਿਹਦੇ ਨਾਲ ਨਹੀਂ ਬਣਾਣੀ। ਮਰਨ ਜੀਵਨ ਕੀ ਸੋਝੀ ਨਾਹੀ। ਤੈਨੂੰ ਇਹ ਵੀ ਸਮਝ ਆ ਜਾਏਗੀ ਕਿ ਆਤਮਿਕ ਮੌਤ ਕੀ ਚੀਜ਼ ਹੈ, ਆਤਮਿਕ ਜ਼ਿੰਦਗੀ ਕੀ ਚੀਜ਼ ਹੈ। ਭਾਵੇਂ ਬੰਦਾ ਆਤਮਿਕ ਮੌਤ ਮਰ ਜਾਏ ਨਾ, ਤੇ ਤਾਂ ਵੀ ਲੋਕਾਂ ਦੇ ਨਜ਼ਰਾਂ ਵਿੱਚ ਜਿਉਂਦਾ ਰਹਿੰਦਾ ਹੈ। ਕਿਵੇਂ? ਹੁਣ ਜਿਵੇਂ ਭਗਤਾਂ ਦਾ ਜੀਵਨ ਹੈ, ਸਰੀਰ ਪੱਖੋਂ ਚਲੇ ਗਏ ਨੇ, ਪਰ ਉਹ ਤਾਂ ਉਮਰ ਜਿੱਦੇ ਜਦੋਂ ਤੱਕ ਇਹ ਦੁਨੀਆ ਰਹੇਗੀ, ਉਹਨਾਂ ਦੀ ਬਾਣੀ ਲੋਕੀ ਪੜ੍ਹਦੇ ਹੀ ਰਹਿਣਗੇ, ਉਹਨਾਂ ਦਾ ਜੀਵਨ ਉਹ ਯਾਦ ਰੱਖੀ ਜਾਣਗੇ, ਉਹ ਮਰੇ ਨਹੀਂ, ਉਹ ਮੌਜੂਦ ਰਹਿਣਗੇ ਦੁਨੀਆ ਵਿੱਚ। ਤੇ ਇਹ ਹੈ ਆਤਮਿਕ ਮੌਤ।
ਸਰੀਰਕ ਪੱਖੋਂ ਮਰੇ ਨੇ, ਆਤਮਿਕ ਪੱਖੋਂ ਨਹੀਂ ਮਰੇ। ਪਰ ਅਸੀਂ ਅੱਜ ਸਾਰੇ ਆਤਮਿਕ ਪੱਖੋਂ ਮਰ ਗਏ ਹਾਂ। ਇੰਨੀ ਸਾਡੀ ਆਤਮਾ ਮਰੀ ਹੋਈ ਹੈ, ਸਾਡੇ ਸਾਹਮਣੇ ਬੰਦੇ ਲੜਦੇ ਹੋਣ, ਸਾਡੀ ਆਤਮਾ ਅੰਦਰੋਂ ਝੰਜੋੜਦੀ ਨਹੀਂ ਬਈ ਜਾ ਕੇ ਤੂੰ ਛੁਟਾ, ਨਹੀਂ, ਜਿਹੜਾ ਲੜਦਾ ਲੜੀ ਜਾਏ। ਕੋਈ ਦੁਖਿਆਰਾ ਸਾਡੇ ਅੱਗੇ ਤੜਫਦਾ ਤੜਫਦਾ ਮਰ ਜਾਏ, ਸਾਡੀ ਆਤਮਾ ਗਵਾਹੀ ਨਹੀਂ ਦਿੰਦੀ ਬਈ ਇਹਨੂੰ ਜਾ ਤੂੰ ਹਸਪੀਟਲ ਲੈ ਜਾ। ਲੋਕਾਂ ਦੇ ਸਾਹਮਣੇ ਬੰਦੇ ਮਰਦੇ ਪਏ ਨੇ, ਨਹੀਂ ਲੈ ਜਾਂਦਾ ਕੋਈ, ਕਿਉਂਕਿ ਆਤਮਿਕ ਮੌਤ ਮਰੇ ਹੋਏ ਨੇ। ਤੇ ਗੁਰੂ ਮਹਾਰਾਜ ਸਮਝਾਣਾ ਕਰ ਰਹੇ ਨੇ ਕਿ ਮੂਲ ਪਛਾਣੈ ਤਾਂ ਸਹੁ ਜਾਣੈ, ਮਰਨ ਜੀਵਨ ਕੀ ਸੋਝੀ ਹੋਈ, ਗੁਰ ਪ੍ਰਸਾਦੀ ਏਕੋ ਜਾਣੈ ਤਾਂ ਦੂਜਾ ਭਾਉ ਨਾ ਹੋਈ। ਜਿਸ ਦਿਨ ਤੈਨੂੰ ਪਤਾ ਲੱਗਿਆ ਗੁਰੂ ਦੀ ਕਿਰਪਾ ਦੇ ਨਾਲ ਖਸਮ ਦੇ ਨਾਲ ਡੂੰਘੀ ਸਾਂਝ ਬਣ ਗਈ ਕਿ ਇੱਕੋ ਹੀ ਖਸਮ ਹੈ।